ਛੇ ਸਾਲ ਹੋ ਗਏ ਰਹਿੰਦਿਆਂ, ਪਹਿਲੇ ਕਦੀ ਦਿੱਕਤ ਨਹੀਂ ਆਈ। ਇਹ ਸਾਨੂੰ ਹੁਣ ਮਹੀਨਾ ਕੁ ਡੇਢ ਮਹੀਨਾ ਹੋ ਗਿਆ ਕਿ ਇੰਨੀ ਕੁ ਪਰੇਸ਼ਾਨੀ ਹੋਈ ਪਈ ਹੈ ਪਾਣੀ ਦੀ। ਨਾ ਪਾਣੀ ਦੀ ਇਹ ਮਹਿਕਮੇ ਵਾਲੇ ਕੋਈ ਪ੍ਰੋਬਲਮ ਸੋਲਵ ਕਰਦੇ ਪਏ ਹੈ, ਨਾ ਕੋਈ ਇੰਨਾ ਕੋਈ ਧਿਆਨ ਦਿੰਦੇ ਹੈ। ਜੇ ਆਂਦੇ ਹੈ, ਕੋਈ ਜਈ ਆ ਗਿਆ, ਕੋਈ ਸੁਪਰੀਡੈਂਟ ਆ ਗਿਆ, ਦੇਖ ਕੇ ਤੇ ਚਲੇ ਜਾਂਦੇ ਹੈ।
ਜਦੋਂ ਵੀ ਵੋਟਾਂ ਹੋਣ, ਉਹ ਕਹਿੰਦੇ ਵੋਟਾਂ ਤੋਂ ਬਾਅਦ ਕੰਮ ਹੋਣਾ ਵਾ, ਤੇ ਵੋਟਾਂ ਅਸੀਂ ਤਾਂ ਹੀ ਪਾਣੀਆਂ ਜੇ ਸਾਡਾ ਕੋਈ ਫੈਸਲਾ ਹੱਲ ਕਰੋਗੇ। ਉਦੋਂ ਤੱਕ ਅਸੀਂ ਭੁੱਖੇ ਤਿਹਾਏ ਮਰ ਜਾਈਏ।
ਆਹ ਦੇਖੋ, ਮੇਰੀ ਕੁੜੀ ਨੂੰ ਸੱਟ ਲੱਗ ਗਈ ਹੈ। ਇਹਦੀ ਵਿਚਾਰੀ ਦੀ ਬਾਂਹ ਨੂੰ ਸੱਟ ਲੱਗ ਗਈ ਹੈ, ਫ੍ਰੈਕਚਰ ਹੋ ਗਿਆ ਹੈ। ਤੇ ਇਹ ਇਹ ਪਾਣੀ ਦੀ ਵਜ੍ਹਾ ਨਾਲ ਹੀ, ਕਿਉਂਕਿ ਕਿਸੇ ਦੇ ਘਰੋਂ ਪਾਣੀ ਲੈ ਕੇ ਆ ਰਹੀ ਸੀ, ਉਹ ਆਪਣੀ ਸੀੜੀਆਂ ਤੇ ਡਿੱਗ ਗਈ। ਜੇ ਤੇ ਇਹ ਸਾਡਾ ਪਾਣੀ ਦਾ ਮਸਲਾ ਹੱਲ ਕਰਨਗੇ ਤੇ vote ਪਏਗਾ, ਜੇ ਨਹੀਂ ਕਰਨਗੇ ਤੇ vote ਬਿਲਕੁਲ ਨਹੀਂ ਪੈਣੇ।
ਮੈਂ ਕੈਪਟਨ ਬਲਵਿੰਦਰ ਸਿੰਘ, ਗੁਰੂ ਹਰਰਾਏ ਐਵਨਿਊ। ਸਭ ਤੋਂ ਪਹਿਲੀ ਗੱਲ ਇਹ ਕਿ ਇੱਥੇ ਪਾਣੀ ਦੀ ਬੜੀ ਪ੍ਰੋਬਲਮ ਹੈ ਜੀ। ਟਿਊਬਵੈੱਲ ਇੱਕ ਲੱਗਾ ਵਾ ਗੁਰੂ ਹਰਰਾਏ ਐਵਨਿਊ ਦੇ ਵਿੱਚ, ਇੱਕ ਟਿਊਬਵੈੱਲ ਲੱਗਾ ਵਾ ਜਿਹਦਾ ਪਾਣੀ ਜਿਹੜਾ ਵਾ ਕਈ ਜਗ੍ਹਾ ਤੇ ਜਾ ਰਿਹਾ ਵਾ। ਗੁਰੂ ਹਰਰਾਏ ਐਵਨਿਊ, ਗੁਰੂ ਰਾਮਦਾਸ ਨਿਊ, ਇਹ ਲక్ష్ਮੀ ਬਿਹਾਰ, ਸ਼੍ਰੀ ਚੰਦ। ਉਹ ਜਿਹੜਾ ਟਿਊਬਵੈੱਲ ਲੱਗਾ ਅੱਜ ਤੋਂ ਪੱਚੀ ਸਾਲ ਪਹਿਲਾਂ ਦਾ ਲੱਗਾ ਆ ਵਾ। ਉਦੋਂ ਆਬਾਦੀ ਬਹੁਤ ਘੱਟ ਹੁੰਦੀ ਸੀਗੀ, ਹੁਣ ਆਬਾਦੀ ਬਹੁਤ ਜ਼ਿਆਦਾ ਹੋ ਗਈ ਆ। ਆਬਾਦੀ ਜ਼ਿਆਦਾ ਹੋਣ ਕਾਰਨ ਜਿਹੜਾ ਪ੍ਰੈਸ਼ਰ ਆ ਪਾਣੀ ਦਾ, ਉਹ ਹਰ ਘਰ ਦੇ ਵਿੱਚ ਨਹੀਂ ਪਹੁੰਚ ਰਿਹਾ। ਇਹ ਵੇਖੋ, ਸਾਰੇ ਅਹ, ਬੀਬੀਆਂ ਜਿਹੜੀਆਂ ਵਾ ਇਹ ਬਾਲਟੀਆਂ ਲੈ ਕੇ ਖੜੀਆਂ, ਪਾਣੀ ਪਾਣੀ ਆ ਹੀ ਨਹੀਂ ਰਿਹਾ, ਪਿੱਛੋਂ ਨਹੀਂ ਆ ਰਿਹਾ। ਅੱਜ ਅੱਜ ਦੋ ਤਿੰਨ ਦਿਨ ਹੋ ਗਏ, ਸਾਨੂੰ ਐਸਡੀਓ ਸਾਹਿਬ ਨੂੰ ਬੁਲਾਇਆ ਸੀਗਾ। ਅੱਜ ਉਹਨੇ ਐਸਡੀਓ ਸਾਹਿਬ ਨੇ ਸ਼ਾਮ ਨੂੰ ਸੱਤ ਵਜੇ ਆਉਣਾ ਵਾ। ਉਹਨੂੰ ਇਹੋ ਪ੍ਰੋਬਲਮ ਅਸੀਂ ਰੱਖਣੀ ਆ ਕਿ ਸਾਡੇ ਪਾਣੀ ਜਿਹੜਾ ਵਾ ਉਹ ਪਾਣੀ ਨਹੀਂ ਆ ਰਿਹਾ, ਕਿਉਂ ਇਹ ਜ਼ਿਆਦਾ ਪ੍ਰੋਬਲਮ ਜਿਹੜੀ ਆ ਰਹੀ ਆ ਕਾਰਪੋਰੇਸ਼ਨ ਦੀ ਆ ਰਹੀ ਆ। ਕਾਰਪੋਰੇਸ਼ਨ ਵਾਲੇ ਧਿਆਨ ਬਿਲਕੁਲ ਨਹੀਂ ਦਿੰਦੇ। ਕਾਰਪੋਰੇਸ਼ਨ ਦਾ ਕੰਮ ਆ, ਕਾਰਪੋਰੇਸ਼ਨ ਦਾ ਕੰਮ ਇਹ ਇਹ ਪਾਣੀ ਦੇਖਣਾ, ਪਾਣੀ ਆਉਂਦਾ ਕਿ ਨਹੀਂ ਆਉਂਦਾ। ਅੱਜ ਬੜੇ ਜ਼ੋਰ ਦੇ ਨਾਲ ਅਸੀਂ ਐਮਐਲਏ ਸਾਹਿਬ ਦੀ ਰਿਕੁਐਸਟ ਕਰਕੇ ਅਸੀਂ ਐਮਐਲਏ ਸਾਹਿਬ ਨੂੰ ਕਿਹਾ ਵੀ ਸਾਨੂੰ ਬੰਦਾ ਭੇਜੋ ਜਿਹੜਾ ਪ੍ਰੈਸ਼ਰ ਜਿਹੜਾ ਨਾ ਉਹ ਦੇਖੇ ਕਿੱਥੋਂ ਘ- ਘੱਟ ਆ। ਇੱਕ ਜਗ੍ਹਾ ਤੇ ਖੋਲਿਆ ਸੀ ਪਾਣੀ, ਉੱਥੋਂ ਪ੍ਰੈਸ਼ਰ ਜਿਹੜਾ ਵਾ ਆ ਰਿਹਾ, ਪਰ ਲੇਕਿਨ ਉਹ ਪ੍ਰੈਸ਼ਰ ਦੇ ਨਾਲ ਵੀ ਕੰਮ ਨਹੀਂ ਚੱਲਿਆ ਬਿਲਕੁਲ ਨਹੀਂ।
ਠੀਕ ਹੁਣ ਦੀ ਹੁਣ ਦੀ ਚੋਣਾਂ ਦਾ ਬਾਈਕਾਟ ਕੀਤਾ ਜੀ?
ਨਹੀਂ, ਵੇਖੋ ਜੀ, ਹੁਣ ਜਨਤਾ ਜਨਤਾ ਦੇ ਉੱਤੇ ਮੁਨਹੱਸਰ ਆ ਇਹ। ਜਨਤਾ, ਪਾਣੀ ਇਹਨਾਂ ਨੂੰ ਮਿਲਣਾ ਚਾਹੀਦਾ ਵਾ, ਪਾਣੀ ਤੇ ਮਿਲਣਾ ਚਾਹੀਦਾ ਜੀ ਇਹਨਾਂ ਨੂੰ। ਪਾਣੀ ਤੋਂ ਬਿਨਾਂ ਕੀ ਕਰਾਂਗੇ ਅਸੀਂ? ਪਾਣੀ ਟਿਊਬਵੈੱਲ ਜਿਹੜਾ ਵਾ ਲੱਗਾ ਹੋਇਆ ਇਹਨੂੰ ਵੀਹ ਪੱਚੀ ਸਾਲ ਹੋ ਗਏ ਆ, ਉਹ ਤੋਂ ਬਾਅਦ 'ਚ ਇਹਨਾਂ ਨੇ ਕੋਈ ਨਹੀਂ ਟਿਊਬਵੈੱਲ ਲਿਆ। ਇੱਥੇ ਪ- ਇਹ- ਇੱਥੇ ਵੀ ਟਿਊਬਵੈੱਲ ਲੱਗਣਾ ਚਾਹੀਦਾ।
ਠੀਕ ਹੈ।
ਇਹ ਲక్ష్ਮੀ ਵਿਹਾਰ ਦੇ ਵਿੱਚ ਇੱਕ ਟਿਊਬਵੈੱਲ ਲੱਗਣਾ ਚਾਹੀਦਾ ਤਾਂ ਕਿ ਪਾਣੀ ਜਿਹੜਾ ਉਹ ਸਪਲਾਈ ਠੀਕ ਆਉਂਦੀ ਰਹੇ।
ਲక్ష్ਮੀ ਦਾ ਛੇ ਨੰਬਰ ਗਲੀ ਚ ਅਸੀਂ ਰਹਿਣ ਵਾਲੇ ਹੈਗੇ ਆ ਤੇ ਅਗਲੀ ਪਿਛਲੀ ਗਲੀਆਂ 'ਚ ਪਾਣੀ ਆਂਦਾ ਜੇ, ਤੇ ਇੱਥੇ ਡੇਢ ਮਹੀਨਾ ਹੋ ਗਿਆ ਕਿਤੇ ਵੀ ਪਾਣੀ ਨਹੀਂ ਆਉਂਦਾ। ਇੱਕ ਘਰ ਕਹਿ ਦਿੰਦਾ ਮੇਰਾ ਆ ਗਿਆ ਵਾ, ਇੱਕ ਘਰ ਇੱਥੇ ਜੇ ਕਰਕੇ ਕਹਿੰਦਾ ਮੇਰਾ ਆ ਗਿਆ ਵਾ, ਤੇ ਸਾਨੂੰ ਡੇਢ ਮਹੀਨਾ ਹੋ ਗਿਆ ਮੇਰੇ ਘਰ ਬੂੰਦ ਪਾਣੀ ਦੀ ਨਹੀਂ ਆਈ। ਜਦੋਂ ਮਹਿਕਮੇ ਵਾਲੇ ਨੂੰ ਅਸੀਂ ਕਿਹਾ ਵੀ ਸਾਡੇ ਘਰ ਆ ਕੇ ਮੋਟਰਾਂ ਚੈੱਕ ਕਰੋ, ਤੇ ਕਰਦਾ ਰਿਹਾ ਮੋਟਰ ਚੈੱਕ, ਕਹਿੰਦਾ ਪਾਣੀ ਤੇ ਹਵਾ ਤੇ ਪੰਪ ਲੈਂਦੀ ਪਈ ਐ, ਇਹ ਪਾਣੀ ਤੇ ਆਉਣ ਦਿਆ ਵਾ। ਜਦੋਂ ਚੈੱਕ ਕਰਦੇ ਆ, ਕਹਿੰਦਾ ਤੁਹਾਡੀ ਮੋਟਰ ਖਰਾਬ ਹੋ ਗਈ, ਤੁਸੀਂ ਮੋਟਰ ਬਦਲਾ ਦਿਓ। ਇੱਕ ਘਰ 'ਚ ਪਾਣੀ ਆ ਗਿਆ ਤੇ ਫੋਟੋ ਖਿੱਚੀ ਆ, ਤੇ ਅੱਗੇ ਜਦੋਂ ਪੁੱਛਿਆ ਵੀ ਮਹਿਕਮੇ ਵਾਲੇ ਗਏ ਆ ਕੀ ਬਣਿਆ, ਤਾਂ ਕਹਿੰਦੇ ਉਹਨਾਂ ਦੇ ਛੇ ਨੰਬਰ ਗਲੀ ਤੇ ਫੁੱਲ ਪ੍ਰੈਸ਼ਰ ਹੈਗਾ, ਪਾਣੀ ਹੈਗਾ ਵਾ। ਇੱਕ ਘਰ 'ਚ ਪਾਣੀ ਛੱਡਿਆ, ਉਹਦਾ ਫੁੱਲ ਪਾਣੀ ਹੈਗਾ ਵਾ, ਤੇ ਸਾਡੇ ਘਰ ਤੇ ਡੇਢ ਮਹੀਨਾ ਹੋ ਗਿਆ ਕੋਈ ਪਾਣੀ ਨਹੀਂ ਹੈਗਾ ਵਾ।
ਹੁਣ ਕੀ ਕੀ ਰਸਤਾ ਅਪਣਾਇਆ?
ਰਸਤਾ ਕੀ ਅਪਣਾਣਾ ਵਾ, ਹੁਣ ਵੇਖੋ ਅਸੀਂ।
Vote ਦੋ ਦੋ ਜੂਨ ਨੂੰ ਕਹਿੰਦੇ ਆ ਸਾਡੀਆਂ ਚ- ਚੋਣਾਂ ਹੋਣੀਆਂ, ਉਸ ਤੋਂ ਬਾਅਦ ਹੀ ਕੰਮ ਹੋਣਾ ਵਾ। ਤੇ ਜੇ- ਜਦੋਂ ਵੀ ਵੋਟਾਂ ਹੋਣੀ, ਉਹ ਕਹਿੰਦੇ ਵੋਟਾਂ ਤੋਂ ਬਾਅਦ ਕੰਮ ਹੋਣਾ ਵਾ, ਤੇ ਵੋਟਾਂ ਅਸੀਂ ਤਾਂ ਹੀ ਪਾਣੀਆਂ ਜੇ ਸਾਡਾ ਕੋਈ ਫੈਸਲਾ ਹੱਲ ਕਰੋਗੇ।
ਇੱਕ ਜੂਨ ਨੂੰ ਵੋਟਾਂ ਹੋਣੀਆਂ।
ਉਦੋਂ ਤੱਕ ਅਸੀਂ ਭੁੱਖੇ ਤੇ ਆਏ ਮਰ ਜਾਈਏ।
ਤੁਸੀਂ ਹੁਣ ਪੋਸਟਰ ਕਿਹੜੇ ਫੜੇ, ਕੀ ਲਿਖਿਆ ਉਹਦੇ ਵਿੱਚ?
ਪੋਸਟਰ ਇਹ ਹੈਗੇ ਸਾਡੇ ਜੀ, ਜੇ ਬ- ਸਾਨੂੰ ਫੈਸਿਲਿਟੀ ਮਿਲੇਗੀ, ਸਾਡਾ ਪਾਣੀ ਇੱਕ ਦੋ ਦਿਨਾਂ ਦੇ ਵਿੱਚ ਆਏਗਾ ਤੇ ਅਸੀਂ vote ਪਾਵਾਂਗੇ, ਨਹੀਂ ਤਾਂ ਗਲੀ 'ਚ ਨਾ ਤਾਂ ਕੋਈ ਆਂਦਾ ਵਾ, ਨਾ ਹੀ vote ਪਾਉਣੀ ਜੇ, ਸਿੱਧੀ ਜਿਹੜੀ ਗੱਲ ਹੈ।
ਤੇ ਛੇ ਸਾਲ ਹੋ ਗਏ ਰਹਿੰਦਿਆਂ, ਪਹਿਲੇ ਕਦੀ ਦਿੱਕਤ ਨਹੀਂ ਆਈ। ਇਹ ਸਾਨੂੰ ਹੁਣ ਮਹੀਨਾ ਕੁ ਡੇਢ ਮਹੀਨਾ ਹੋ ਗਿਆ ਕਿ ਇੰਨੀ ਕੁ ਪਰੇਸ਼ਾਨੀ ਹੋਈ ਪਈ ਹੈ ਪਾਣੀ ਦੀ। ਨਾ ਪਾਣੀ ਦੀ ਇਹ ਮਹਿਕਮੇ ਵਾਲੇ ਕੋਈ ਪ੍ਰੋਬਲਮ ਸੋਲਵ ਕਰਦੇ ਪਏ ਹੈ, ਨਾ ਕੋਈ ਇੰਨਾ ਕੋਈ ਧਿਆਨ ਦਿੰਦੇ ਹੈ। ਜੇ ਆਂਦੇ ਹੈ, ਕੋਈ ਜਈ ਆ ਗਿਆ, ਕੋਈ ਸੁਪਰੀਡੈਂਟ ਆ ਗਿਆ, ਦੇਖ ਕੇ ਤੇ ਚਲੇ ਜਾਂਦੇ ਹੈ। ਜੇ ਇੱਕ ਘਰ 'ਚ ਪਾਣੀ ਆਂਦਾ ਹੈ ਤੇ ਕਹਿਣਗੇ ਤੁਸੀਂ ਵੀ ਚੈੱਕ ਕਰ ਲਓ, ਉੱਥੇ ਪਾਣੀ ਨਹੀਂ ਆਏਗਾ, ਪਾਣੀ ਤੇ ਕਹਿਣਗੇ ਪਿੱਛੇ ਆਂਦਾ ਪਿਆ। ਆਹ ਦੇਖੋ, ਮੇਰੀ ਕੁੜੀ ਨੂੰ ਸੱਟ ਲੱਗ ਗਈ ਹੈ, ਇਹਦੀ ਵਿਚਾਰੀ ਦੀ ਬਾਂਹ ਨੂੰ ਸੱਟ ਲੱਗ ਗਈ ਹੈ, ਫ੍ਰੈਕਚਰ ਹੋ ਗਿਆ ਹੈ। ਤੇ ਇਹ ਇਹ ਪਾਣੀ ਦੀ ਵਜ੍ਹਾ ਨਾਲ ਹੀ, ਕਿਉਂਕਿ ਕਿਸੇ ਦੇ ਘਰੋਂ ਪਾਣੀ ਲੈ ਕੇ ਆ ਰਹੀ ਸੀ, ਉਹ ਆਪਣੀ ਸੀੜੀਆਂ ਤੇ ਡਿੱਗ ਗਈ।
ਕਿਸ ਤਰ੍ਹਾਂ?
ਹੁਣ ਇਹ ਪਾਣੀ ਦਾ ਮਸਲਾ ਤਾਂ ਹੀ ਹੱਲ ਹੋਏਗਾ ਨਾ, ਜੇ ਤੇ ਇਹ ਸਾਡਾ ਪਾਣੀ ਦਾ ਮਸਲਾ ਹੱਲ ਕਰਨਗੇ ਤੇ vote ਪਏਗਾ, ਜੇ ਨਹੀਂ ਕਰਨਗੇ ਤੇ vote ਬਿਲਕੁਲ ਨਹੀਂ ਪੈਣੀ।